ਗੁਰੂ ਕੀ ਸੰਗਤ, ਆਓ ਦਰਸ਼ਨ ਕਰੀਏ ਗੁਰਦੁਆਰਾ ਮਹਦੇਆਨਾ ਸਾਹਿਬ ਦੇ। ਇਹ ਪਿੰਡ ਮਹਿੰਦੇਆਣਾ ਮੱਲਾ ਦੇ ਬਿਲਕੁਲ ਬਾਹਰ, ਜ਼ਿਲ੍ਹਾ ਲੁਧਿਆਣਾ, ਜਗਰਾਉਂ ਦੇ ਨੇੜੇ ਭਾਰਤ ਵਿੱਚ ਸਥਿਤ ਹੈ। ਰਾਏਕੋਟ, ਲੰਮੇ ਜੱਟਪੁਰੇ ਤੇ ਮਾਨੂਕੋ ਤੋਂ ਹੁੰਦੇ ਹੋਏ ਗੁਰੂ ਸਾਹਿਬ ਜੀ ਮਹਾਰਾਜ ਇਸ ਅਸਥਾਨ ਤੇ ਆਏ। ਇੱਥੇ ਢਾਬ ਤੇ ਗੁਰੂ ਸਾਹਿਬ ਜੀ ਮਹਾਰਾਜ ਨੇ ਇਸ਼ਨਾਨ ਵੀ ਕੀਤਾ ਤੇ ਦਾਤਣ ਵੀ ਕੀਤੀ। ਇੱਥੇ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਧਾਰਮਿਕ ਮੂਰਤੀਆਂ ਬਣੀਆਂ ਹੋਈਆਂ ਹਨ। ਇਹ ਮਾਤਾ ਗੁਜਰੀ ਦੇ ਕੋਲੋਂ ਸਿਪਾਹੀ ਠੰਡੇ ਬੁਰਜ ਦੇ ਵਿੱਚੋਂ ਸਾਹਿਬਜ਼ਾਦਿਆਂ ਨੂੰ ਪੇਸ਼ੀ ਵਾਸਤੇ ਲੈਣ ਆਏ ਨੇ। ਅੱਗੇ ਸੂਬੇ ਦੀ ਕਚਹਿਰੀ ਲੱਗੀ ਹੈ ਅਤੇ ਸਾਹਿਬਜ਼ਾਦਿਆਂ ਨੂੰ ਦੱਸਿਆ ਜਾ ਰਿਹਾ ਹੈ, ਜੇ ਤੁਸੀਂ ਈਨ ਨਾ ਮੰਨੀ, ਨੀਹਾਂ ਵਿੱਚ ਚਿਣਾ ਦਿੱਤੇ ਜਾਓਗੇ। ਜਦੋਂ ਇਹਨਾਂ ਦੀ ਇਹ ਚਾਲ ਕਾਮਯਾਬ ਨਾ ਹੋਈ ਤੇ ਸਾਹਿਬਜ਼ਾਦਿਆਂ ਨੂੰ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਨੀਹਾਂ ਦੇ ਵਿੱਚ ਚਿਣਾਇਆ ਜਾ ਰਿਹਾ ਹੈ। ਇੱਥੇ ਬਾਬਾ ਮੋਤੀ ਰਾਮ ਜੀ ਮਾਤਾ ਗੁਜਰੀ ਜੀ ਨੂੰ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦ ਹੋਣ ਦੀ ਖਬਰ ਦਿੰਦਾ ਹੈ। ਅੱਗੇ ਜੋ ਤਸਵੀਰਾਂ ਆਪ ਜੀ ਦੇ ਸਾਹਮਣੇ ਹਨ, ਇਹ ਖਿਦਰਾਣੇ ਦੀ ਢਾਬ ਦੀਆਂ ਹਨ। ਚਮਕੌਰ ਗੜੀ ਛੱਡਣ ਤੋਂ ਬਾਅਦ ਗੁਰੂ ਸਾਹਿਬ ਜੀ ਮਹਾਰਾਜ ਖਿਦਰਾਣੇ ਦੀ ਢਾਬ ਤੇ ਗਏ, ਜਿੱਥੇ ਜੋ ਸਿੰਘ ਬੇਦਾਵਾ ਦੇ ਕਰਕੇ ਚਲੇ ਗਏ ਸਨ। ਮਾਈ ਭਾਗੋ ਜੀ ਦੀ ਅਗਵਾਈ ਦੇ ਹੇਠ ਉਹ ਜਥਾ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਵਾਸਤੇ ਜੂਝ ਕੇ ਸ਼ਹੀਦ ਹੋਣ ਵਾਸਤੇ ਪਹੁੰਚਿਆ, ਜਿੱਥੇ ਭਾਈ ਮਹਾਂ ਸਿੰਘ ਜੀ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਕੋਲੋਂ ਆਪਣੀ ਭੁੱਲ ਬਖਸ਼ਾਈ ਤੇ ਬੇਨਤੀ ਕੀਤੀ, ਸਤਿਗੁਰੂ ਜੀ ਕਿਰਪਾ ਕਰੋ, ਆਪ ਜੀ ਜੋ ਮੇਰਾ ਬਧਾਵਾ ਮੈਂ ਲਿਖ ਕੇ ਦਿੱਤਾ ਸੀ ਕਿ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ, ਉਹ ਪਾੜ ਦਿਓ। ਇਹ ਜੋ ਤਸਵੀਰਾਂ ਆਪ ਜੀ ਵੇਖ ਰਹੇ ਹੋ, ਇਹ ਉਸ ਯੁੱਧ ਦੀਆਂ ਹਨ ਜਦੋਂ ਬੜੀ ਹੀ ਬਹਾਦਰੀ ਦੇ ਨਾਲ ਸਿੰਘਾਂ ਨੇ ਸ਼ਹੀਦੀਆਂ ਪਾਈਆਂ। ਤੇ ਆਪ ਜੀ ਵੇਖ ਰਹੇ ਹੋ ਕਿ ਕਿਸ ਤਰ੍ਹਾਂ ਸਿੰਘਾਂ ਨੇ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਬਚਨਾਂ ਦੇ ਉੱਪਰ ਪਹਿਰਾ ਦਿੰਦਿਆਂ ਹੋਇਆਂ ਸ਼ਹੀਦੀਆਂ ਵੀ ਪ੍ਰਾਪਤ ਕੀਤੀਆਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਤੋਂ ਆਪਣੀ ਭੁੱਲ ਵੀ ਬਖਸ਼ਾਈ ਕਿ ਮਹਾਰਾਜ ਆਪਾਂ ਭੁੱਲ ਗਏ ਹਾਂ। ਭਾਈ ਮਹਾਂ ਸਿੰਘ ਜੀ ਹੱਥ ਜੋੜ ਕੇ ਇਹ ਭੁੱਲ ਬਖਸ਼ਾ ਰਹੇ ਹਨ। ਇਸ ਤੋਂ ਅੱਗੇ ਜੋ ਆਪ ਜੀ ਤਸਵੀਰ ਵੇਖ ਰਹੇ ਹੋ, ਇਹ ਪੀਰ ਬੁੱਧੂ ਸ਼ਾਹ ਦੀ ਹੈ, ਜੋ ਗੁਰੂ ਸਾਹਿਬ ਜੀ ਮਹਾਰਾਜ ਅੱਗੇ ਬੇਨਤੀ ਕਰਦਾ ਹੈ, ਮਹਾਰਾਜ ਮੇਰੇ ਮੁਰੀਦ ਤੁਹਾਡਾ ਸਾਥ ਨਹੀਂ ਦੇ ਸਕੇ, ਇਸ ਕਰਕੇ ਇਹ ਮੇਰੇ ਚਾਰ ਪੁੱਤਰ ਹਨ, ਇਹਨਾਂ ਨੂੰ ਤੁਸੀਂ ਸਵੀਕਾਰ ਕਰੋ। ਇਹ ਜੋ ਆਪ ਜੀ ਤਸਵੀਰ ਦੇਖ ਰਹੇ ਹੋ, ਇਹ ਗੁਰੂ ਦੇ ਸਿੱਖ ਭਾਈ ਜੈ ਸਿੰਘ ਦੀ ਹੈ, ਜਿਸ ਨੇ ਮੋਮਨਾਂ ਦੀ ਗੱਲ ਨਹੀਂ ਮੰਨੀ ਅਤੇ ਹੁੱਕੇ ਦੀ ਪੰਡ ਸਿਰ ਤੋਂ ਚੁੱਕਣ ਤੋਂ ਇਨਕਾਰ ਕਰ ਦਿੱਤਾ, ਤਾਂ ਉਹਨਾਂ ਨੇ ਗੁਰੂ ਦੇ ਸਿੱਖ ਨੂੰ ਇਸ ਇਨਕਾਰੀ ਦੇ ਬਦਲੇ ਤਸੀਹੇ ਦੇ ਕੇ ਦਰਖਤ ਦੇ ਨਾਲ ਪੁੱਠਾ ਬੰਨ੍ਹ ਕੇ ਖੱਲ ਲਾਹ ਦਿੱਤੀ। ਅਤੇ ਹੁਣ ਜੋ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਭਾਈ ਦਿਆਲਾ ਜੀ ਦੀ ਹੈ, ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਸਾਹਮਣੇ ਉਬਲਦੀਆਂ ਦੇਗਾਂ ਦੇ ਵਿੱਚ ਉਬਾਲੇ ਗਏ, ਪਰ ਭਾਈ ਦਿਆਲਾ ਜੀ ਨੇ ਸਿੱਖੀ ਸਿਦਕ ਨਾ ਛੱਡਿਆ, ਸਗੋਂ ਆਖਿਆ ਕਿ ਮੇਰਾ ਮੁਖ ਜੋ ਹੈ ਉਹ ਮੇਰੇ ਗੁਰੂ ਵੱਲ ਕਰ ਦਿੱਤਾ ਜਾਵੇ ਜਦੋਂ ਮੈਨੂੰ ਸ਼ਹੀਦ ਕੀਤਾ ਜਾਵੇ। ਇਸ ਤਰ੍ਹਾਂ ਭਾਈ ਦਿਆਲਾ ਜੀ ਬਲਦੀ ਅੱਗ ਦੇ ਵਿੱਚ, ਉਬਲਦੀ ਦੇਗ ਦੇ ਵਿੱਚ ਉਬਾਲੇ ਗਏ। ਇਹ ਸਾਈਂ ਮੀਆਂ ਮੀਰ ਜੀ ਜੋ ਮੋਮਨਾਂ ਵੇਲੇ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਅਨੰਨ ਸ਼ਰਧਾਲੂ ਸਨ, ਜਿਨ੍ਹਾਂ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਆਪਣੇ ਹੱਥੀਂ ਰੱਖੀ ਹੈ। ਇਹ ਉਹ ਸਿੰਘਣੀਆਂ ਹਨ ਜੋ ਮੀਰ ਮੰਨੂ ਦੇ ਜ਼ੁਲਮ ਦਾ ਮੁਕਾਬਲਾ ਬੜੇ ਸਿਦਕ ਦੇ ਨਾਲ ਕਰਦੀਆਂ ਰਹੀਆਂ। ਉਹਨਾਂ ਮਾਵਾਂ ਦੇ ਬੱਚਿਆਂ ਦੇ ਉਹਨਾਂ ਦੇ ਸਾਹਮਣੇ ਹੀ ਟੁਕੜੇ ਕਰ ਦਿੱਤੇ ਗਏ ਕਿ ਤੁਸੀਂ ਈਨ ਮੰਨ ਜੋ, ਇੱਥੇ ਬਸ ਨਹੀਂ। ਟੁਕੜੇ ਕਰਾ ਕੇ ਉਹਨਾਂ ਦੇ ਗਲਾਂ ਦੇ ਵਿੱਚ ਬੱਚਿਆਂ ਦੇ ਹਾਰ ਪਵਾਏ ਗਏ, ਨੇਜਿਆਂ ਤੇ ਟੰਗੇ ਗਏ ਤੇ ਦੇਖੋ ਲਾਸ਼ਾਂ ਦੇ ਢੇਰ ਲੱਗੇ ਹਨ। ਉਹਨਾਂ ਦੇ ਸਾਹਮਣੇ ਕੁੱਤਿਆਂ ਨੂੰ ਉਹ ਲਾਸ਼ਾਂ ਜ਼ਾਲਮਾਂ ਵੱਲੋਂ ਪਾਈਆਂ ਗਈਆਂ ਤਾਂ ਕਿ ਇਹ ਗੁਰੂ ਦੀਆਂ ਸਿੰਘਣੀਆਂ ਡੋਲ ਜਾਣ, ਸਾਡੇ ਬਚਨ ਮੰਨਣ। ਇਹਨਾਂ ਮਾਈਆਂ ਦੇ ਪਾਸੋਂ ਸਵਾ ਸਵਾ ਮਣ ਪੀਸਣੇ ਰੋਜ਼ ਹੀ ਪਿਸਾਏ ਜਾਂਦੇ ਤੇ ਇਹਨਾਂ ਨੂੰ ਤਸੀਹੇ ਦਿੱਤੇ ਜਾਂਦੇ, ਪਰ ਫਿਰ ਵੀ ਇਹ ਸਿੰਘਣੀਆਂ ਅਰਦਾਸ ਕਰਦੀਆਂ ਕਿ ਸਤਿਗੁਰੂ ਜੀ, ਆਪ ਜੀ ਦੇ ਚਰਨਾਂ ਦੇ ਵਿੱਚ ਹੁਕਮ ਵਿੱਚ ਚਾਰ ਪਹਿਰ ਰਾਤ ਬੜੇ ਸੁੱਖ ਨਾਲ ਬਤੀਤ ਹੋਈ ਹੈ, ਚਾਰ ਪਹਿਰ ਦਿਨ ਆਇਆ ਸੁੱਖ ਨਾਲ ਬਤੀਤ ਕਰਨਾ। ਇਹ ਉਸ ਵੇਲੇ ਦਾ ਸੀਨ ਹੈ ਜਿਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਫਰੁੱਖਸੀਅਰ ਬਾਦਸ਼ਾਹ ਨੇ ਤਸੀਹੇ ਦੇ ਕਰਕੇ ਸ਼ਹੀਦ ਕਰਨਾ ਕੀਤਾ। ਤਾਂ ਦੱਸਦੇ ਹਨ ਕਿ ਬਾਦਸ਼ਾਹ ਆਖ ਰਿਹਾ, ਮੈਂ ਤੇਰੇ ਕੋਲੋਂ ਬਹੁਤ ਦੂਰ ਬੈਠਾ ਹਾਂ, ਫਿਰ ਵੀ ਮੈਨੂੰ ਤੇਰੇ ਕੋਲੋਂ ਡਰ ਲੱਗ ਰਿਹਾ ਹੈ। ਤਾਂ ਬਾਬਾ ਬੰਦਾ ਸਿੰਘ ਬਹਾਦਰ ਆਖਣ ਲੱਗੇ, ਮੇਰੇ ਕੋਲੋਂ ਨਹੀਂ, ਤੈਨੂੰ ਮੇਰੇ ਗੁਰੂ ਗੁਰੂ ਕੋਲੋਂ ਡਰ ਲੱਗ ਰਿਹਾ। ਤਾਂ ਆਖਣ ਲੱਗੇ, ਦੱਸ ਤੈਨੂੰ ਕੀ ਚਾਹੀਦਾ? ਆਖਣ ਲੱਗੇ, ਤੂੰ ਮੇਰੇ ਬੇਟੇ ਦਾ ਕਲੇਜਾ ਮੇਰੇ ਮੂੰਹ ਵਿੱਚ ਪਾ ਦਿੱਤਾ ਹੈ, ਇਸ ਤੋਂ ਵੱਧ ਤੂੰ ਮੈਨੂੰ ਕੀ ਦੇ ਸਕਦਾ ਹੈ? ਇਹ ਬਾਕੀ ਸਿੱਖ ਜੋ ਹਨ ਉਹਨਾਂ ਨੂੰ ਵੀ ਸ਼ਹੀਦ ਕੀਤਾ ਗਿਆ। ਸੋਚਦਾ ਸੀ ਬਾਦਸ਼ਾਹ ਕਿ ਸਿੱਖ ਆਪਸ ਵਿੱਚ ਲੜਨਗੇ, ਮੈਨੂੰ ਪਹਿਲਾਂ ਨਾ ਮਾਰੋ, ਪਰ ਸਿੱਖਾਂ ਨੇ ਅੱਗੇ ਆ ਕੇ ਕੁਰਬਾਨੀਆਂ ਦਿੱਤੀਆਂ ਕਿ ਪਹਿਲਾਂ ਮੈਂ ਸ਼ਹੀਦ ਹੋਵਾਂਗਾ, ਪਹਿਲਾਂ ਮੈਂ ਸ਼ਹੀਦ ਹੋਵਾਂਗਾ। ਇਸ ਤਰ੍ਹਾਂ ਚੜ੍ਹਦੀਆਂ ਕਲਾ ਵਾਲੀਆਂ ਸ਼ਹੀਦਾਂ ਵੇਖ ਕੇ ਬਾਦਸ਼ਾਹ ਜੋ ਹੈ ਉਹ ਭੈ ਭੀਤ ਹੋ ਗਿਆ ਕਿ ਇਹ ਕੌਮ ਜੋ ਹੈ ਇਹ ਕਦੇ ਖਤਮ ਨਹੀਂ ਹੋ ਸਕਦੀ, ਇਹ ਕਦੇ ਈਨ ਨਹੀਂ ਮੰਨ ਸਕਦੀ। ਐਸੇ ਗੁਰੂ ਦੇ ਜੋ ਸਿੱਖ ਹਨ ਉਹ ਸਿਦਕ ਵਾਲੇ, ਭਰੋਸੇ ਵਾਲੇ ਹਨ ਤੇ ਗੁਰੂ ਦੇ ਦਿੱਤੇ ਹੋਏ ਉਪਦੇਸ਼ ਨੂੰ ਮੰਨ ਕੇ ਹੀ ਆਪਣਾ ਜੀਵਨ ਨਿਰਵਾਹ ਚਲਾਉਂਦੇ ਹਨ। ਕਿਸੇ ਦੀ ਈਨ ਨਾ ਲਾਲਚ ਵਿੱਚ ਤੇ ਨਾ ਡਰ ਦੇ ਵਿੱਚ ਆ ਕਰਕੇ ਮੰਨਦੇ ਹਨ। ਸੋ ਅਗਲਾ ਜੋ ਸੀਨ ਹੈ, ਇਹ ਭਾਈ ਸ਼ੁਬੇਗ ਸਿੰਘ, ਭਾਈ ਸ਼ਬਾਜ ਸਿੰਘ ਆਪਸ ਦੇ ਵਿੱਚ ਪਿਓ ਪੁੱਤਰ ਹਨ। ਜਦੋਂ ਇਹਨਾਂ ਨੇ ਵੀ ਜ਼ਾਲਮਾਂ ਦੀ ਈਨ ਨਾ ਮੰਨੀ ਤਾਂ ਜ਼ਕਰੀਆ ਖਾਨ, ਯਹੀਆ ਖਾਨ ਵਰਗਿਆਂ ਨੇ ਇਹਨਾਂ ਨੂੰ ਚਰਖੜੀਆਂ ਦੇ ਉੱਤੇ ਚੜ੍ਹਾ ਕਰਕੇ ਸ਼ਹੀਦ ਕਰ ਦਿੱਤਾ, ਪਰ ਇਹ ਨਾ ਮੰਨੇ। ਇਹ ਭਾਈ ਤਾਰੂ ਸਿੰਘ ਜੀ ਹਨ, ਜਿਨ੍ਹਾਂ ਨੇ ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਇਆ। ਇਹਨਾਂ ਦੇ ਕੇਸ ਤਾਂ ਜ਼ਾਲਮ ਸਰਕਾਰ ਕਤਲ ਨਾ ਕਰ ਸਕੀ, ਪਰ ਭਾਈ ਤਾਰੂ ਸਿੰਘ ਜੀ ਨੇ ਬੇਨਤੀ ਕੀਤੀ ਗੁਰੂ ਚਰਨਾਂ ਵਿੱਚ, ਮਹਾਰਾਜ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਜਾਵੇ। ਉਹ ਬੇਨਤੀ ਪ੍ਰਵਾਨ ਹੋਈ, ਇਹਨਾਂ ਦੀ ਖੋਪਰੀ ਉਤਾਰ ਦਿੱਤੀ ਗਈ। ਖੋਪਰੀ ਉਤਾਰਦਿਆਂ ਵੀ ਭਾਈ ਤਾਰੂ ਸਿੰਘ ਜੀ ਨੇ ਸ਼ੁਕਰ ਕੀਤਾ ਕਿ ਆਪ ਜੀ ਨੇ ਮੇਰੀ ਬੇਨਤੀ ਪ੍ਰਵਾਨ ਕਰ ਲਈ ਹੈ, ਮੇਰੇ ਕੇਸ ਕਤਲ ਨਹੀਂ ਕੀਤੇ ਗਏ, ਖੋਪਰੀ ਲੱਥ ਗਈ ਹੈ, ਇਸ ਗੱਲ ਦੀ ਮੈਨੂੰ ਕੋਈ ਪਰਵਾਹ ਨਹੀਂ। ਇਹ ਹਨ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਸਿਦਕੀ ਸਿੱਖ ਭਾਈ ਤਾਰੂ ਸਿੰਘ ਜੀ। ਇਹ ਭਾਈ ਮੱਤੀ ਦਾਸ ਜੀ ਹਨ, ਜਿਨ੍ਹਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਸਾਹਮਣੇ ਆਰਿਆਂ ਦੇ ਨਾਲ ਦੋ ਫਾੜ ਕਰਕੇ ਚੀਰ ਦਿੱਤਾ ਗਿਆ, ਤਾਂ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਸਾਹਮਣੇ ਸ਼ਹੀਦੀ ਤੇ ਪ੍ਰਾਪਤ ਕਰ ਲਈ, ਪਰ ਈਨ ਨਹੀਂ ਮੰਨੀ। ਇਹ ਜੋ ਸੀਨ ਆਪ ਜੀ ਦੇਖ ਰਹੇ ਹੋ, ਇਹ ਭਾਈ ਕਨ੍ਹਈਆ ਜੀ ਦਾ ਹੈ। ਜੰਗਾਂ ਯੁੱਧਾਂ ਵੇਲੇ ਜਿੱਥੇ ਉਹ ਸਿੱਖਾਂ ਨੂੰ ਜਲ ਛਕਾਉਂਦੇ, ਉੱਥੇ ਜ਼ਾਲਮਾਂ ਨੂੰ ਵੀ ਜਲ ਛਕਾ ਰਹੇ ਹਨ। ਗੁਰੂ ਸਾਹਿਬ ਜੀ ਮਹਾਰਾਜ ਦੇ ਕੋਲ ਸਿੱਖਾਂ ਨੇ ਸ਼ਿਕਾਇਤ ਕੀਤੀ ਤਾਂ ਭਾਈ ਕਨ੍ਹਈਆ ਜੀ ਨੇ ਸਾਹਮਣੇ ਆ ਕਰਕੇ ਦੱਸਿਆ, ਸਤਿਗੁਰੂ ਜੀ, ਮੈਨੂੰ ਆਪਣੇ ਸਿੱਖਾਂ ਦੇ ਵਿੱਚ ਤੇ ਜ਼ਾਲਮਾਂ ਦੇ ਵਿੱਚ ਵੀ ਤੁਹਾਡਾ ਹੀ ਰੂਪ ਆਉਂਦਾ ਹੈ ਨਜ਼ਰ, ਇਸ ਕਰਕੇ ਮੈਂ ਸਾਰਿਆਂ ਨੂੰ ਇੱਕ ਸਮਾਨ ਰੱਖ ਕੇ ਸਾਰਿਆਂ ਦੀ ਸੇਵਾ ਕਰਦਾ ਹਾਂ। ਸੋ ਇਹ ਇੰਨਾ ਕੁ ਇਤਿਹਾਸ ਦਾਸ ਨੇ ਆਪ ਜੀ ਦੇ ਸਾਹਮਣੇ ਕੀਤਾ ਹੈ ਮਹਿੰਦੀਆਣੇ ਸਾਹਿਬ ਦਾ। ਬਾਕੀ ਜ਼ਰੂਰ ਜਾ ਕਰਕੇ ਦਰਸ਼ਨ ਦਿਦਾਰੇ ਕਰੋ, ਮਹਾਰਾਜ ਕਿਰਪਾ ਕਰਨਗੇ।